ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ Channel Punjabi. ਕੈਨੇਡਾ ਦੀ ਰਾਸ਼ਟਰੀ ਮੌਸਮ ਏਜੰਸੀ ਨੇ ਸੋਮਵਾਰ ਤੋਂ ਸ਼ੁਰੂ ਹੋਣ ਵਾਲੀ ਲੰਬੇ ਸਮੇਂ ਤੱਕ ਪੈਣ ਵਾਲੀ ਗਰਮੀ ਦੀ ਚੇਤਾਵਨੀ ਦੇ ਦਿੱਤੀ ਹੈ, ਜਿਸ ਕਾਰਨ ਦੱਖਣੀ ਪੱਛਮੀ ਅੰਟਾਰੀਓ ਦੇ ਸਾਰੇ ਹਿੱਸਿਆਂ ਵਿੱਚ ਭਿਆਨਕ ਗਰਮ ਅਤੇ ਹਮਸ ਵਾਲੀ ਸਥਿਤੀ ਬਣਨ ਦੀ ਉਮੀਦ ਹੈ। ਐਤਵਾਰ ਦੁਪਹਿਰ ਇਨਵਾਇਰਨਮੈਂਟ ਅਤੇ ਕਲਾਈਮੇਟ ਚੇਂਜ ਕੈਨੇਡਾ ਦੇ London, Toronto, Niagara, Owen Sound ਅਤੇ ਕਿੰਗਸਟਨ ਓਨਟਾਰੀਓ ਸਮੇਤ ਦੱਖਣ ਓਨਟਾਰੀਓ ਦੇ ਇੱਕ ਵੱਡੇ ਹਿੱਸੇ ਦੇ ਲਈ ਗਰਮੀ ਦੀ ਚੇਤਾਵਨੀ ਜਾਰੀ ਕੀਤੀ ਗਈ ਹੈ। Environment Canada ਦੇ ਅਨੁਸਾਰ ਇਸ ਖੇਤਰ ਦੇ ਵਿੱਚ ਦਿਨ ਦੇ ਸਮੇਂ ਵੱਧ ਤੋਂ ਵੱਧ ਤਾਪਮਾਨ 30 ਦੇ ਵਿਚਕਾਰ ਪਹੁੰਚਣ ਦੀ ਉਮੀਦ ਜਤਾਈ ਜਾ ਰਹੀ ਹੈ, ਜਿਸ ਵਿੱਚ ਪੂਰੇ ਹਫ਼ਤੇ ਹਿਊਮਿਡੈਕਸ 40 ਤੋਂ 45 ਡਿਗਰੀ ਸੈਲਸੀਅਸ ਤੱਕ ਰਹਿਣ ਦੀ ਉਮੀਦ ਹੈ ਤੇ ਚੇਤਾਵਨੀ ਦੇ ਵਿੱਚ ਕਿਹਾ ਗਿਆ ਕਿ ਰਾਤ ਨੂੰ ਥੋੜ੍ਹੀ ਰਾਹਤ ਵੀ ਮਿਲੇਗੀ, ਕਿਉਂਕਿ ਹੇਠਲਾ ਤਾਪਮਾਨ 20 ਤੋਂ 23 ਡਿਗਰੀ ਸੈਲਸੀਅਸ ਅਤੇ ਹਿਊਮਿਡੈਕਸ 26 ਤੋਂ 30 ਰਹਿਣ ਦੀ ਉਮੀਦ ਜਤਾਈ ਜਾ ਰਹੀ ਹੈ। ਟੋਰਾਂਟੋ ਦੇ ਵਿੱਚ ਗਰਜ ਨਾਲ ਮੀਂਹ ਦੀ ਸੰਭਾਵਨਾ ਵੀ ਜਤਾਈ ਜਾ ਰਹੀ ਹੈ। Environment Canada ਗਰਮੀ ਦੀ ਚੇਤਾਵਨੀ ਤਦ ਜਾਰੀ ਕਰਦਾ ਹੈ ਜਦੋਂ ਲਗਾਤਾਰ 2 ਜਾਂ ਉਸ ਤੋਂ ਜ਼ਿਆਦਾ ਦਿਨਾਂ ਤੱਕ ਦਿਨ ਦਾ ਅਧਿਕਤਮ ਤਾਪਮਾਨ 31 ਡਿਗਰੀ ਸੈਲਸੀਅਸ ਜਾਂ ਉਸ ਤੋਂ ਜ਼ਿਆਦਾ ਤੇ ਰਾਤ ਦਾ ਹੇਠਲਾ ਤਾਪਮਾਨ 20 ਤੋਂ ਡਿਗਰੀ ਸੈਲਸੀਅਸ ਜਾਂ ਉਸ ਤੋਂ ਜ਼ਿਆਦਾ ਰਹਿਣ ਦੀ ਸੰਭਾਵਨਾ ਜਤਾਈ ਜਾਂਦੀ ਹੈ। ਇਸ ਦੇ ਨਾਲ ਹੀ ਵਧੇਰੇ ਅਪਡੇਟ ਦੇ ਲਈ ਤੁਹਾਨੂੰ ਦਿਖਾਉਂਦੇ ਹਾਂ ਐਡਮਿੰਟਨ ਤੋਂ ਸਾਡੇ ਸੀਨੀਅਰ ਪੱਤਰਕਾਰ ਕੁਲਮੀਤ ਸੰਘਾ ਦੀ ਰਿਪੋਰਟ।
ਵੈਸੇ ਦੇਖੋ ਜੀ, ਐਡਮਿੰਟਨ ਦਾ ਵੈਦਰ ਤਾਂ ਇਸ ਵੇਲੇ ਸਰਮਈ ਜਿਹਾ ਹੋਇਆ ਆ, ਕਿਉਂਕਿ ਬੱਦਲਵਾਈ ਹੋਈ ਸਾਰੇ ਪਾਸੇ ਔਰ ਕਿਸੇ ਵੇਲੇ ਵੀ ਵਰਖਾ ਹੋਣ ਦੇ ਆਸਾਰ ਹੈਗੇ ਨੇ। ਇੱਕ ਦਿਨ ਧੁੱਪ, ਕੱਲ੍ਹ ਬਹੁਤ ਵਧੀਆ ਦਿਨ ਲੱਗਾ ਤੇ ਕੱਲ੍ਹ ਰਾਤੀ ਫਿਰ ਬੱਦਲਵਾਈ ਜਿਹੜੀ ਆ ਉਹ ਸ਼ੁਰੂ ਹੋ ਗਈ ਤੇ ਅੱਜ ਸਵੇਰੇ ਫਿਰ ਇਸੇ ਤਰ੍ਹਾਂ ਦੀ ਬੱਦਲਵਾਈ ਹੈਗੀ ਆ ਜੀ। ਥੋੜ੍ਹੀ ਬਹੁਤ ਮੇਰੇ ਖਿਆਲ ਕਣੀਆਂ ਵੀ ਡਿੱਗਣਗੀਆਂ, ਪਰ ਇੰਨੀਆਂ ਨਹੀਂ, ਹਜੇ ਸਿਰਫ ਬੱਦਲਵਾਈ ਹੈਗੀ ਆ ਤੇ ਇਸ ਕਰਕੇ ਸੂਰਜ ਦੇਵਤਾ ਹੋਰੀ ਸ਼ਕਲ ਨਹੀਂ ਦਿਖਾ ਰਿਹਾ ਕਿਸੇ ਪਾਸੇ ਵੀ। ਕੈਲਗਰੀ ਦੇ ਵਿੱਚ ਵੀ ਇਸੇ ਤਰ੍ਹਾਂ ਦਾ ਹੀ ਸਿਲਸਿਲਾ ਹੈਗਾ ਜੀ, ਕੋਈ ਬਾਹਲਾ ਵਧੀਆ ਨਹੀਂ ਹੈ। ਥੋੜ੍ਹੇ 2 ਦਿਨ ਪਹਿਲਾਂ ਜਿਹੜਾ ਇਹ ਵਰਖਾ ਹੋਈ ਆ, ਉਹ ਕਾਫੀ ਵਧੀਆ ਵਰਖਾ ਹੋਈ ਸਾਰੇ ਪਾਸੇ, ਮਤਲਬ ਜਿਹੜੀ ਰਾਹਤ ਭਾਲਦੇ ਸੀਗੇ ਲੋਕ। ਇੱਕ ਤਾਂ ਸੋਕਾ ਪਿਆ ਹੋਇਆ ਸੀਗਾ ਸਾਡੇ ਸੂਬੇ ਦੇ ਵਿੱਚ ਆਲਮੋਸਟ, ਔਰ ਦੂਸਰਾ ਸੀਗਾ ਜਿਹੜੀਆਂ ਅੱਗਾਂ ਵਾਲੀ ਸਿਚੁਏਸ਼ਨ ਸੀਗੀ, ਉਹਦੇ ਤੋਂ ਵੀ ਰਾਹਤ ਮਿਲੀ ਆ ਜਿਹੜਾ ਮੀਂਹ ਪਿਆ ਪਰਸੋਂ ਚੌਥੇ।
ਸੰਘਾ ਜੀ, ਕੀ ਹਾਲ ਚਾਲ ਹੈ ਜੀ ਤੁਹਾਡਾ ਤੇ ਕੀ ਹਾਲ ਚਾਲ ਹੈ ਐਡਮਿੰਟਨ ਦੇ ਮੌਸਮ ਦਾ? ਆਸੇ-ਪਾਸੇ ਦਾ ਥੋੜ੍ਹਾ ਦੱਸੋ, ਕੈਲਗਰੀ ਦੇ ਵਿੱਚ ਵੈਦਰ ਕੀ ਚੱਲ ਰਿਹਾ ਹੈ, ਤੁਹਾਡੀ ਸਾਈਡ ਵਾਲਾ ਕੀ ਚੱਲ ਰਿਹਾ ਹੈਗਾ? ਕਿਉਂਕਿ ਜਦੋਂ ਅਸੀਂ ਵੈਨਕੂਵਰ ਇੱਥੇ ਸਰੀ ਦੀ ਗੱਲ ਕਰ ਲੈਂਦੇ ਹਾਂ, ਇੱਥੇ ਤਾਂ ਅਜੇ ਵੀ ਮੀਂਹ ਪੈ ਰਿਹਾ ਤੇ ਠੰਡਾ ਜਿਹਾ ਮੌਸਮ ਜਿਹੜਾ ਵਿੱਚੋਂ ਵਿੱਚੋਂ ਦੀ ਹੋ ਜਾਂਦਾ, ਵੈਸੇ ਗਰਮੀਆਂ ਦੇ ਦਿਨ ਹੀ ਚੱਲ ਰਹੇ ਨੇ।
ਵੈਸੇ ਦੇਖੋ ਜੀ, ਐਡਮਿੰਟਨ ਦਾ ਵੈਦਰ ਤਾਂ ਇਸ ਵੇਲੇ ਸਰਮਈ ਜਿਹਾ ਹੋਇਆ ਆ, ਕਿਉਂਕਿ ਬੱਦਲਵਾਈ ਹੋਈ ਸਾਰੇ ਪਾਸੇ ਔਰ ਕਿਸੇ ਵੇਲੇ ਵੀ ਵਰਖਾ ਹੋਣ ਦੇ ਆਸਾਰ ਹੈਗੇ ਨੇ। ਇੱਕ ਦਿਨ ਧੁੱਪ, ਕੱਲ੍ਹ ਬਹੁਤ ਵਧੀਆ ਦਿਨ ਲੱਗਾ ਤੇ ਕੱਲ੍ਹ ਰਾਤੀ ਫਿਰ ਬੱਦਲਵਾਈ ਜਿਹੜੀ ਆ ਉਹ ਸ਼ੁਰੂ ਹੋ ਗਈ ਤੇ ਅੱਜ ਸਵੇਰੇ ਫਿਰ ਇਸੇ ਤਰ੍ਹਾਂ ਦੀ ਬੱਦਲਵਾਈ ਹੈਗੀ ਆ ਜੀ। ਥੋੜ੍ਹੀ ਬਹੁਤ ਮੇਰੇ ਖਿਆਲ ਕਣੀਆਂ ਵੀ ਡਿੱਗਣਗੀਆਂ, ਪਰ ਇੰਨੀਆਂ ਨਹੀਂ, ਹਜੇ ਸਿਰਫ ਬੱਦਲਵਾਈ ਹੈਗੀ ਆ ਤੇ ਇਸ ਕਰਕੇ ਸੂਰਜ ਦੇਵਤਾ ਹੋਰੀ ਸ਼ਕਲ ਨਹੀਂ ਦਿਖਾ ਰਿਹਾ ਕਿਸੇ ਪਾਸੇ ਵੀ।
ਕੈਲਗਰੀ ਦੇ ਵਿੱਚ ਵੀ ਇਸੇ ਤਰ੍ਹਾਂ ਦਾ ਹੀ ਸਿਲਸਿਲਾ ਹੈਗਾ ਜੀ, ਕੋਈ ਬਾਹਲਾ ਵਧੀਆ ਨਹੀਂ ਹੈ। ਥੋੜੇ 2 ਦਿਨ ਪਹਿਲਾਂ ਜਿਹੜਾ ਇਹ ਵਰਖਾ ਹੋਈ ਆ, ਉਹ ਕਾਫੀ ਵਧੀਆ ਵਰਖਾ ਹੋਈ ਸਾਰੇ ਪਾਸੇ, ਮਤਲਬ ਜਿਹੜੀ ਰਾਹਤ ਭਾਲਦੇ ਸੀਗੇ ਲੋਕ। ਇੱਕ ਤਾਂ ਸੋਕਾ ਪਿਆ ਹੋਇਆ ਸੀਗਾ ਸਾਡੇ ਸੂਬੇ ਦੇ ਵਿੱਚ ਆਲਮੋਸਟ, ਔਰ ਦੂਸਰਾ ਸੀਗਾ ਜਿਹੜੀਆਂ ਅੱਗਾਂ ਵਾਲੀ ਸਿਚੁਏਸ਼ਨ ਸੀਗੀ, ਉਹਦੇ ਤੋਂ ਵੀ ਰਾਹਤ ਮਿਲੀ ਹੈ ਜਿਹੜਾ ਮੀਂਹ ਪਿਆ ਪਰਸੋਂ ਚੌਥੇ।
ਸੰਗਾ ਜੀ, ਕੀ ਹਾਲ ਚਾਲ ਹੈ ਜੀ ਤੁਹਾਡਾ ਤੇ ਕੀ ਹਾਲ ਚਾਲ ਹੈ ਐਡਮਿੰਟਨ ਦੇ ਮੌਸਮ ਦਾ? ਆਸੇ-ਪਾਸੇ ਦਾ ਥੋੜਾ ਦੱਸੋ, ਕੈਲਗਰੀ ਦੇ ਵਿੱਚ ਵੈਦਰ ਕੀ ਚੱਲ ਰਿਹਾ ਹੈ, ਤੁਹਾਡੀ ਸਾਈਡ ਵਾਲਾ ਕੀ ਚੱਲ ਰਿਹਾ ਹੈਗਾ? ਕਿਉਂਕਿ ਜਦੋਂ ਅਸੀਂ ਵੈਨਕੂਵਰ ਇੱਥੇ ਸਰੀ ਦੀ ਗੱਲ ਕਰ ਲੈਂਦੇ ਆ, ਇੱਥੇ ਤਾਂ ਅਜੇ ਵੀ ਮੀਂਹ ਪੈ ਰਿਹਾ ਤੇ ਠੰਡਾ ਜਿਹਾ ਮੌਸਮ ਜਿਹੜਾ ਵਿੱਚੋਂ ਵਿੱਚੋਂ ਦੀ ਹੋ ਜਾਂਦਾ, ਵੈਸੇ ਗਰਮੀਆਂ ਦੇ ਦਿਨ ਹੀ ਚੱਲ ਰਹੇ ਨੇ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।